ਲਓ ਜੀ, ਆਈਆਂ ਸੀ ਦੋਨੇ ਭੈਣਾਂ ਇਕੱਠੀਆਂ ਤੇ ਭੈਣ ਦਾ ਆ ਗਿਆ ਫੋਨ, ਰਿਸ਼ਤੇਦਾਰ ਆ ਗਏ ਉਹਨਾਂ ਦੇ ਤੇ ਉਹ ਚਲੇ ਗਏ ਅੱਜ। ਬੱਚਿਆਂ ਨੂੰ ਵੀ ਲੈ ਗਏ, ਸਾਰਿਆਂ ਨੂੰ ਇਕੱਠੇ ਕਰਕੇ, ਮਹਿਕ ਨੂੰ, ਗੁਰਮਨ ਨੂੰ ਉੱਥੇ ਹੀ ਲੈ ਗਏ। ਤੇ ਕਹਿੰਦੇ ਚਲੋ ਦੋ ਤਿੰਨ ਦਿਨ ਮੇਰੇ ਕੋਲੇ ਲਾ ਦੇਣਗੇ, ਹੋਰ ਐਂ ਬੱਚਿਆਂ ਦੀਆਂ ਛੁੱਟੀਆਂ ਲੰਘ ਜਾਣਗੀਆਂ, ਬੱਚੇ ਦੁਖੀ ਬਹੁਤ ਕਰਦੇ ਨੇ। ਅਸੀਂ ਮਾਵਾਂ ਧੀਆਂ ਬੈਠ ਕੇ ਕਰਦੀਆਂ ਸੀ ਗੱਲਾਂ। ਤੇ ਚਲੋ ਜੀ, ਭਾਬੀ ਜੀ ਸਾਂਭਦੇ ਨੇ ਸ਼ਾਪ ਤੇ ਕਸਟਮਰ। ਅੱਜ ਉਹਨਾਂ ਕੋਲ ਵੀ ਕਸਟਮਰ ਕਾਫੀ ਸੀਗੇ, ਰਸ਼ ਪੂਰਾ ਸੀ ਸ਼ਾਪ ਦੇ ਉੱਤੇ। ਸਾਤੋਂ ਤਾਂ ਉੱਧਰ ਦੁਕਾਨ ਤੇ ਜਾਇਆ ਹੀ ਨਹੀਂ ਗਿਆ। ਤੇ ਹੁਣ ਗੁਰਜੋਤ ਇਕੱਲਾ ਰਹਿ ਗਿਆ, ਗੁਰਜੋਤ ਨੂੰ ਵਿਚਾਰੇ ਨੂੰ ਔਖਾ ਜਿਹਾ ਹੋਇਆ ਪਿਆ ਗਾ ਹੁਣ। ਚਲੋ ਜੀ, ਅਸੀਂ ਹੁਣ ਆਪਸ ਦੇ ਵਿੱਚ ਕੁਛ ਕੁ ਗੱਲਾਂ ਸ਼ੇਅਰ ਕਰਦੇ ਹਾਂ, ਇੱਕ ਦੂਜੇ ਦੀਆਂ ਦੁੱਖ ਸੁੱਖ ਕਰਦੇ ਹਾਂ ਮਾਵਾਂ ਧੀਆਂ ਬੈਠੀਆਂ। ਤੇ ਬਾਕੀ ਛੁੱਟੀਆਂ 'ਚ ਅਸੀਂ ਆਏ ਸੀਗੇ ਪਹਿਲਾਂ, ਇੱਕ ਦਿਨ ਲਾ ਕੇ ਚਲੇ ਗਏ। ਉੱਦਾਂ ਕੱਪੜੇ ਦੀ ਲੋੜ ਸੀਗੀ ਬਸ ਹਲੇ ਨਾ, ਕਿਉਂਕਿ ਜ਼ੋਰ ਸੀ ਕੱਪੜੇ ਦਾ। ਅਸੀਂ ਛੁੱਟੀਆਂ ਕੱਟਣ ਤਾਂ ਹੁਣੀ ਆਏ ਹਾਂ। ਚਲੋ ਦੋ ਤਿੰਨ ਕੁ ਦਿਨ ਲੱਗ ਜਾਣਗੇ, ਬਹੁਤ ਨੇ ਜੀ, ਚਾਰ ਕੁ ਦਿਨ ਲਾ ਦਾਂਗੇ। ਤੇ ਬਾਕੀ ਮਾਵਾਂ ਨੂੰ ਹੁੰਦਾ, ਮੰਮੀ ਕਹਿ ਦਿੰਦੀ ਸੀਗੀ ਆਪਣੀ ਦੁਕਾਨ 'ਤੇ ਜਦੋਂ ਕੁੜੀਆਂ ਕੱਪੜੇ ਲੈਣ ਆਉਂਦੀਆਂ ਨੇ, ਮੈਨੂੰ ਪੁੱਛਦੀਆਂ ਨੇ ਤੁਹਾਡੀਆਂ ਕੁੜੀਆਂ ਨੇ? ਕਹਿੰਦੀ ਮੈਂ ਕਹਿੰਦੀ ਤੀ ਕਿੱਥੇ ਆਈਆਂ ਨੇ, ਸਾਡੀਆਂ ਕਾਹਨੂੰ ਆਉਂਦੀਆਂ ਨੇਗੀਆਂ। ਕਹਿੰਦੀ ਮੇਰੇ ਚਿੱਤ 'ਚ ਇੰਨਾ ਹੁੰਦਾ ਤੀ ਵੀ ਲੈ ਕਾਹਦੀਆਂ ਦੁਕਾਨਾਂ ਕਰ ਲਈਆਂ, ਜਦੋਂ ਕੁੜੀਆਂ ਕਤਰੀਆਂ ਆਉਂਦੀਆਂ ਨੇ ਪਿੰਡ ਦੀਆਂ, ਉਦੋਂ ਤਾਂ ਆਉਂਦੀਆਂ ਨਹੀਂ ਹੈਗੀਆਂ। ਬਾਹਲੀ ਬਰਾਗੀ ਪਈ ਤੀ ਮੇਰੀ ਮਾਂ। ਤੇ ਜਾੜਾਂ ਕਢਾ ਰੱਖੀਆਂ ਤੀਆਂ, ਢੂਹੀ ਦੁਖਦੀ ਤੀ, ਸਿਰ ਦੁਖਦਾ ਤੀ, ਇੰਨੀ ਬਿਮਾਰ ਹੋ ਰਹੀ ਤੀ। ਤੇ ਜਦੋਂ ਅਸੀਂ ਆਈਆਂ, ਗੱਡੀ 'ਚੋਂ ਉਤਰੀਆਂ ਮੇਰੀਆਂ, ਨਾਰਾਜ਼ ਜਿਹਾ ਮਨ ਹੋਇਆ, ਕਿਉਂਕਿ ਬਿਮਾਰ ਤੀ, ਪਤਾ ਨਹੀਂ ਕਿਉਂ ਐਵੇਂ ਜਿਹੀ ਹੋਈ ਪਈ ਸੀਗੀ। ਇੱਕ ਦਿਨ ਰਹੀ ਹੈ ਬਿਮਾਰ ਜੀ, ਦੂਜੇ ਦਿਨ ਸੈੱਟ ਹੋ ਗਈ, ਦੂਜੇ ਦਿਨ ਉੱਠ ਖੜੀ। ਮੇਰੇ ਵਾਸਤੇ ਗਿੱਠੀ ਉਹ ਪਾ ਰਹੀ ਸੀ ਕਰੁੰਡੀ, ਕਹਿੰਦੀ ਚੱਲ ਆਪਾਂ ਕਰੀਏ, ਤਿਆਰ ਕਰੀਏ। ਮੈਂ ਹੁਣ ਤੂੰ ਠੀਕ ਹੋ ਗਈ ਮਾਂ? ਕਹਿੰਦੀ ਹਾਂ ਹੋ ਗਈ, ਫਰਕ ਪੈ ਗਿਆ। ਕਾਹਦੇ ਨਾਲ ਫਰਕ ਪੈ ਗਿਆ? ਕਹਿੰਦੀ ਉਹੀ ਪੈ ਗਿਆ ਬਸ ਕੁਦਰਤੀ। ਤੇ ਇਹ ਮਾਵਾਂ ਧੀਆਂ ਦਾ ਪਿਆਰ ਇਹੋ ਜਿਹਾ ਹੁੰਦਾ ਜੀ। ਧੀਆਂ ਵੀ ਮਾਵਾਂ ਦਾ ਬਹੁਤ ਪਿਆਰ ਕਰਦੀਆਂ ਹੁੰਦੀਆਂ ਨੇ, ਮਾਵਾਂ ਵੀ ਧੀਆਂ ਦਾ ਫੁੱਲ ਪਿਆਰ ਕਰਦੀਆਂ ਨੇ। ਧੀ ਹੋਣੀ ਬਹੁਤ ਜ਼ਰੂਰੀ ਹੈ। ਚਲੋ ਜੀ, ਹੁਣ ਅਸੀਂ ਸਮਾਧੀ ਜਾਂਦੇ ਹਾਂ ਮੱਥਾ ਟੇਕਣ, ਉੱਥੇ ਤੁਹਾਨੂੰ ਹੈਡਿੰਗ ਦਿਖਾਉਂਦੇ, ਬਹੁਤ ਸੋਹਣੇ ਸੋਹਣੇ ਲਿਖੇ ਹੋਏ ਨੇ ਆਪਣੇ ਘਰ ਦੇ ਉੱਤੇ।
ਪਿਆਰ ਸਭ ਨਾਲ ਕਰੋ, ਇਹ ਲਿਖਿਆ ਹੈ। ਮਹਾਨ ਪੁਰਖਾਂ ਦੀ ਸੰਗਤ ਜੀਵਨ ਨੂੰ ਸੁਧਾਰ ਦਿੰਦੀ ਹੈ। ਮੁਸੀਬਤ ਚਾਹੇ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਵਿਅਕਤੀ ਦੇ ਦ੍ਰਿੜ ਇਰਾਦੇ ਅੱਗੇ ਟਿਕ ਨਹੀਂ ਸਕਦੀ। ਦੁਨੀਆ ਨਾਲ ਅਜਿਹਾ ਵਿਹਾਰ ਕਰੋ ਜਿਸ ਤਰ੍ਹਾਂ ਦਾ ਤੁਸੀਂ ਆਪਣੇ ਨਾਲ ਚਾਹੁੰਦੇ ਹੋ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੁਖੀ ਕਰਨ ਵਾਲਾ ਇਨਸਾਨ, ਬੰਦਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਇਹ ਮੀਟਰ ਹੈਗਾ, ਪਰ ਇੱਥੇ ਲਿਖਿਆ ਹੋਇਆ ਵੀ ਬੰਦਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ ਜੋ ਕਿਸੇ ਨੂੰ ਦੁਖੀ ਕਰਦਾ। ਦੁਨੀਆ ਅੰਦਰ ਉਹੀ ਇਨਸਾਨ ਸੁਖੀ ਹੋ ਸਕਦਾ ਹੈ ਜਿਸ ਦੀਆਂ ਲੋੜਾਂ ਤੇ ਖੁਆਇਸ਼ਾਂ ਘੱਟ ਹੋਣ। ਇਹ ਮਿਟਿਆ ਪਿਆ ਨੀਚੇ, ਇੱਥੇ ਲਿਖਿਆ ਜਿਸ ਦੀਆਂ ਲੋੜਾਂ ਤੇ ਖਾਹਿਸ਼ਾਂ ਘੱਟ ਹੋਣ।
ਇਹਦੇ ਖੰਭੇ ਦੇ ਕਿਤੇ ਕੀ ਲਿਖਿਆ ਹੋਇਆ ਹੈ? ਸੱਚ ਅਮੀਰ ਆਪਣੀ ਅਮੀਰੀ ਨੂੰ ਲੁਕਾਉਣ ਦਾ ਯਤਨ ਕਰਦਾ। ਤੁਸੀਂ ਸਮਝਦੇ ਹੋ ਵੀ ਇਹਦਾ ਮੀਨਿੰਗ ਕੀ ਹੈ, ਵੀ ਜਿਹੜਾ ਅਮੀਰ ਹੈ ਅਸਲੀ, ਉਹ ਕਦੇ ਵੀ ਆਪਣੀ ਅਮੀਰੀ ਨੂੰ ਦਿਖਾਉਂਦਾ ਨਹੀਂ। ਸਹੀ ਗੱਲ ਹੈ ਇਹ ਵੀ ਜਿਹੜਾ ਮਤਲਬ ਅਮੀਰ ਹੈਗਾ ਬੰਦਾ, ਉਹ ਕਦੇ ਵੀ ਆਪਣੀ ਅਮੀਰੀ ਨਹੀਂ ਦਿਖਾਉਂਦਾ, ਕਦੇ ਵੀ ਨਹੀਂ ਦਿਖਾਵਾ ਕਰਦਾ ਉਹ ਅਮੀਰ ਹੋਣ ਦਾ ਵੀ ਮੈਂ ਅਮੀਰ ਹਾਂ, ਜਿਹੜਾ ਸਹੀ ਇਨਸਾਨ ਹੈ। ਆਹ ਖੰਭੇ ਉੱਤੇ ਕੀ ਲਿਖਿਆ? ਮੈਂ ਕਿਸੇ ਤੋਂ ਘੱਟ ਨਹੀਂ, ਇਹ ਸੋਚ ਲੜਾਈਆਂ ਨੂੰ ਜਨਮ ਦਿੰਦੀ ਹੈ। ਸਹੀ ਗੱਲ ਆ, ਮੈਂ ਕਿਸੇ ਤੋਂ ਘੱਟ ਨਹੀਂ, ਇਹ ਸੋਚ ਲੜਾਈਆਂ ਨੂੰ ਜਨਮ ਦਿੰਦੀ ਹੈ। ਫਿਰ ਇਹ ਲਿਖਿਆ ਵੀ ਝਗੜੇ ਦਾ ਹੱਲ ਲੜਾਈ ਨਹੀਂ ਹੁੰਦੀ, ਗੱਲਬਾਤ ਹੁੰਦੀ ਹੈ। ਵੀ ਗੱਲਬਾਤ ਕਰਕੇ ਜਿਹੜੀ ਲੜਾਈ ਦਾ ਹੱਲ ਹੋ ਜਾਂਦਾ, ਝਗੜੇ ਨਾਲ ਕਦੇ ਵੀ ਲੜਾਈ ਨਹੀਂ ਮਿਟਦੀ। ਹੁਣ ਤੁਸੀਂ ਇਹ ਵਾਲਾ ਪੜ੍ਹੋ ਜੀ, ਅਮੀਰੀ ਇਸ ਗੱਲ ਵਿੱਚ ਹੁੰਦੀ ਹੈ ਕਿਤਨੇ ਘਰਾਂ ਦੇ ਬੂਹੇ ਤੁਹਾਡੀ ਉਡੀਕ ਵਿੱਚ ਖੁੱਲ੍ਹੇ ਹੁੰਦੇ ਹਨ, ਖੁੱਲ੍ਹੇ ਹਨ। ਇਹਦਾ ਤੁਸੀਂ ਸਮਝਦੇ ਹੋਵੋਗੇ ਜੀ ਕੀ ਮੀਨਿੰਗ ਬਣਦਾ। ਅਮੀਰੀ ਇਸ ਗੱਲ ਵਿੱਚ ਹੁੰਦੀ ਹੈ ਕਿ ਕਿਤਨੇ ਘਰਾਂ ਦੇ ਬੂਹੇ ਤੁਹਾਡੀ ਉਡੀਕ ਵਿੱਚ ਖੁੱਲ੍ਹੇ ਰਹਿੰਦੇ ਨੇ। ਅਸੀਂ ਲੋਕਾਂ ਦਾ ਮੁੱਲ ਪਾਉਂਦੇ ਹਾਂ, ਪਰ ਲੋੜ ਕਦਰ ਪਾਉਣ ਦੀ ਹੁੰਦੀ ਹੈ। ਸਹੀ ਗੱਲ ਹੈ, ਕਦਰ ਕਰਨੀ ਚਾਹੀਦੀ ਹੈ। ਗੁੱਸੇ ਨਾਲ ਕੀਤਾ ਕੰਮ ਦੁਬਾਰੋਂ ਹੀ ਨਹੀਂ, ਕਈ ਵਾਰ ਕਰਨਾ ਪੈਂਦਾ ਹੈ। ਆਪਣੀ ਔਕਾਤ ਨਾਲ ਮਹਿੰਗੀ ਚੀਜ਼ ਖਰੀਦੀ ਜਾਂਦੀ ਹੈ, ਵਰਤੀ ਨਹੀਂ ਜਾਂਦੀ। ਸਹੀ ਗੱਲ ਹੈ, ਇਹ ਵੀ ਤੁਸੀਂ ਸਮਝਦੇ ਹੋਵੋਗੇ ਵੀ ਆਪਣੀ ਔਕਾਤ, ਆਪਣੇ ਪੈਸੇ ਨਾਲ ਆਪਾਂ ਕੁਛ ਵੀ ਖਰੀਦਦੇ ਹਾਂ, ਪਰ ਵਰਤਾਂਗੇ ਆਪਾਂ ਜੇ ਪਰਮਾਤਮਾ ਨੇ ਕਿਸਮਤ ਦੇ ਵਿੱਚ ਲਿਖਿਆ ਹੋਇਆ ਤਾਂ ਵਰਤਾਂਗੇ ਆਪਾਂ ਤਾਂ ਹੀ, ਠੀਕ ਹੈ ਨਾ। ਤੁਸੀਂ ਸਾਰੇ ਆਪਾਂ ਜਦੋਂ ਤੁਹਾਨੂੰ ਸੁਣਾਵਾਂਗੇ, ਪੂਰੀ ਵੀਡੀਓ ਜ਼ਰੂਰ ਦੇਖਿਓ, ਬਹੁਤ ਕੰਮਯੋਗ ਹੋਣ ਵਾਲੀਆਂ ਗੱਲਾਂ ਨੇਗੀਆਂ, ਬਹੁਤ ਵਧੀਆ ਨੇਗੀਆਂ। ਫਜ਼ੂਲ ਖਰਚ ਕਰਨ ਵਾਲਾ ਅੰਨ੍ਹਾ ਹੁੰਦਾ ਹੈ। ਫਜ਼ੂਲ ਖਰਚ ਕਰਨ ਵਾਲਾ ਵੀ ਅੰਨ੍ਹਾ ਹੁੰਦਾ ਹੈ ਜੋ ਕੱਲ੍ਹ ਨੂੰ ਨਹੀਂ ਦੇਖਦਾ। ਤਰੱਕੀ ਲਈ ਸਹਿਣ ਕਰਨਾ ਚਾਹੀਦਾ ਹੈ, ਮਾਨ ਅਪਮਾਨ ਗਰਮੀ ਸਰਦੀ ਨੇ ਵੀ ਇਹ ਆਉਂਦੇ ਜਾਂਦੇ ਰਹਿੰਦੇ ਨੇ। ਜੇ ਆਪਾਂ ਨੂੰ ਤਰੱਕੀ ਚਾਹੀਦੀ ਹੈ ਤਾਂ ਥੋੜ੍ਹਾ ਬਹੁਤਾ ਸਹਿਣ ਕਰਨਾ ਚਾਹੀਦਾ, ਦੁੱਖ ਸੁੱਖ ਜਿਵੇਂ ਆਪਾਂ ਕੁਛ ਵੀ ਕਹਿ ਦਿੰਦੇ ਹਾਂ। ਅਮੀਰੀ ਵੀ ਤਦ ਤੱਕ ਹੀ ਟਿਕਦੀ ਹੈ ਜਦ ਤੱਕ ਇਨਸਾਨ ਕਰਮਸ਼ੀਲ ਹੈ। ਜਦੋਂ ਤੱਕ ਉਹਦੇ ਕਰਮ ਚੰਗੇ ਨੇ, ਅਮੀਰੀ ਨੂੰ ਵੀ ਆਪਾਂ ਉੱਥੇ ਹੀ ਖੜਾ ਸਕਦੇ ਹਾਂ। ਆਪਾਂ ਚੰਗੇ ਕਰਮ ਕਰ। ਆਪਣੇ ਸੁੱਖਾਂ ਲਈ ਦੂਸਰਿਆਂ ਨੂੰ ਦੁੱਖ ਦੇਣਾ ਪਾਪ ਹੈ। ਸਹੀ ਗੱਲ ਹੈ ਜੀ, ਬਿਲਕੁਲ। ਦੇਖੋ ਜੀ, ਇਹ ਹੈਗਾ ਸਾਡਾ ਨਾਲਾ। ਅਸੀਂ ਆਏ ਤੇ ਸਮਾਧੀ ਮੱਥਾ ਟੇਕਣ। ਇੱਥੇ ਸਮਾਧਾਂ ਬਣੀਆਂ ਹੋਈਆਂ ਨੇ, ਡੇਰਾ ਛੋਟਾ ਜਿਹਾ। ਮੰਮੀ ਤੇ ਮੈਂ ਸ਼ਾਮ ਨੂੰ ਮੱਥਾ ਟੇਕਣ ਲਈ ਆਏ ਸੀ ਇੱਥੇ, ਤੇ ਮੈਂ ਉਹ ਕੱਲ੍ਹ ਕੱਲ੍ਹ ਵੀ ਆਏ ਸੀ ਸ਼ਾਮ ਨੂੰ। ਕੱਲ੍ਹ ਮੈਂ ਸਾਰਾ ਕੁਛ ਇਹ ਪੜ੍ਹ ਕੇ ਗਈ ਸੀ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚਲੋ ਵੀਡੀਓ ਦੇ ਵਿੱਚ ਵੀ ਇਹਨੂੰ ਸ਼ੂਟ ਕਰਾਂ। ਤੇ ਜਿਹੜੀਆਂ ਬਹੁਤ ਮਤਲਬ ਕਿ ਇਹ ਸਾ ਧਿਆਨਯੋਗ ਗੱਲਾਂ ਨੇਗੀਆਂ, ਮਤਲਬ ਕਿ ਆਪਾਂ ਨੂੰ ਕੁਛ ਇਹਦੇ ਵਿੱਚੋਂ ਸਿੱਖਿਆ ਮਿਲਦੀ ਹੈ ਜੇ ਆਪਾਂ ਚੰਗੀ ਤਰ੍ਹਾਂ ਇਹਨੂੰ ਪੜ੍ਹ ਕੇ ਇਹਨੂੰ ਮਤਲਬ ਕਿ ਸਮਝਾਂਗੇ, ਸੋਚਾਂਗੇ। ਬਿਲਕੁਲ ਇਹ ਗੱਲਾਂ ਨੇ ਜਿਹੜੀਆਂ ਸਾਰੀਆਂ ਸਹੀ ਨੇ। ਤੇ ਇਹ ਹੈਗਾ ਨਾਲਾ, ਮਤਲਬ ਕਿ ਗੰਦਾ ਪਾਣੀ ਜਾਂਦਾ ਇਹਦੇ ਨਾਲੇ ਦੇ ਵਿੱਚ। ਤੇ ਇੱਥੇ
ਇੱਥੇ ਸਾਈਡ ਤੇ ਨਾ ਸਮਾਧਾਂ ਬਣੀਆਂ ਹੋਈਆਂ ਨੇ ਸੜਕ ਦੇ ਉੱਤੇ।
ਅਸੀਂ ਇੱਥੇ ਆਉਂਦੇ ਹਾਂ ਸਮਾਧੀ ਮੱਥਾ ਟੇਕਣ, ਹਰ ਸੰਡੇ ਆਉਂਦੇ ਹਾਂ। ਵੈਸੇ ਹੁਣ ਅਸੀਂ ਜਦੋਂ ਆਉਂਦੇ ਹੁੰਦੇ ਹਾਂ, ਅਸੀਂ ਡੇਲੀ ਆ ਜਾਂਦੇ ਵੀ ਚਲੋ ਨਾਲੇ ਮੱਥਾ ਟੇਕ ਕੇ ਆਵਾਂਗੇ ਤੇ ਨਾਲੇ ਚਲੋ ਘੁੰਮ ਫਿਰ ਕੇ ਆਵਾਂਗੇ। ਸਾਡੇ ਘਰ ਤੋਂ ਥੋੜ੍ਹਾ ਜਿਹਾ ਦੂਰ ਹੈ ਇਹ। ਤੇ ਦੇਖੋ ਇੱਥੇ ਵੀ ਲਿਖਿਆ, ਇਹ ਲਿਖਿਆ ਹੋਇਆ, ਪ੍ਰਮਾਤਮਾ ਦੀ ਬਣਾਈ ਹਰ ਚੀਜ਼ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ। ਹਾਂਜੀ, ਹੁੰਦਾ, ਬਿਲਕੁਲ ਹੁੰਦਾ ਜ਼ਰੂਰ। ਇਹ ਤੋਂ ਵੀ ਆਪਾਂ ਕੀ ਸਮਝਦੇ ਹਾਂ? ਚਲੋ ਆਪਾਂ ਪਹਿਲਾਂ ਮੱਥਾ ਟੇਕ ਆਈਏ ਡੇਰੇ।
ਹਾਂ ਦੇਖੋ ਜੀ, ਇਹ ਕੀ ਨੇ ਤੁਸੀਂ ਦੇਖਦੇ ਹੋ? ਇਹ ਬਰੋਟਾ ਇੱਥੇ ਲੱਗਿਆ ਹੋਇਆ, ਬਰੋਟਾ ਸਮਾਧੀ ਬਰੋਟਾ ਲੱਗਿਆ ਹੋਇਆ ਆਲੇ ਦੁਆਲੇ ਦੇ, ਇਸ ਤਰ੍ਹਾਂ ਕੈਲੰਡਰ ਬਣਿਆ ਹੋਇਆ। ਬਹੁਤ ਪੁਰਾਣਾ ਬਰੋਟਾ ਹੈਗਾ ਇਹ। ਦੇਖੋ ਇਹਦੇ ਕਿਵੇਂ ਤਣੇ ਲੱਗ ਰਹੇ ਨੇ ਨੀਚੇ, ਤੇ ਆਹ ਬਹੁਤ ਇਹਦੇ ਫਲ ਨੇ ਜਿਹੜੇ ਕਿਰੇ ਪਏ ਨੇਗੇ। ਅੱਜ ਮੌਸਮ ਠੰਡਾ ਹੋ ਰਿਹਾ ਥੋੜ੍ਹਾ ਜਿਹਾ, ਮੀਂਹ ਦੀ ਸੰਭਾਵਨਾ ਹੋ ਰਹੀ ਹੈ। ਬੱਚਾ ਪਾਰਟੀ ਅੱਜ ਦੁਬਾਰੋਂ ਸਾਡੀ ਦੁਬਾਰੋਂ ਫੇਰ ਗਈ, ਚਲੀ ਗਈ ਮਾਸੀ ਕੋਲ। ਤੇ ਚਲੋ ਮੈਂ ਇੱਕ ਦੋ ਦਿਨ ਰਹਿਣਾ, ਜਾਣਾ ਫਿਰ ਉਸ ਤੋਂ ਬਾਅਦ। ਚਲੋ ਆਪਾਂ ਪਹਿਲਾਂ ਮੱਥਾ ਟੇਕ ਲਈਏ। ਮਾਤਾ ਮੱਥਾ ਟੇਕਦੇ ਫਿਰਦੇ ਨੇ ਇੱਥੇ ਸਮਾਧੀ। ਬਹੁਤ ਸ਼ਕਤੀ ਵਾਲੀਆਂ ਸਮਾਧਾਂ ਨੇ ਜੀ, ਬਹੁਤ ਵਿਸ਼ਵਾਸ ਹੈ ਸਾਨੂੰ ਤੇ ਆਪਣਾ ਪਰਿਵਾਰ ਹੈ ਜਿਹੜਾ ਬਹੁਤ ਮੰਨਤਾ ਕਰਦਾ ਇੱਥੇ। ਇੱਥੇ ਬਾਬਾ ਅਮਰਦਾਸ ਜੀ ਨਾ ਮਤਲਬ ਕਿ ਬੈਠੇ ਸੀਗੇ ਕੁਛ ਕੁ ਟਾਈਮ। ਇਹ ਅਮਰਦਾ ਬਾਬਾ ਅਮਰਦਾਸ ਦੇ ਨਾਂ ਤੇ ਸਮਾਧਾਂ ਬਣੀਆਂ ਹੋਈਆਂ ਨੇ ਇਹ। ਹਾਂ ਠੀਕ ਆ। ਲਓ ਜੀ, ਇੱਧਰ ਲਿਖਿਆ ਹੋਇਆ ਇਹ ਬਾਬਾ ਜੀ ਦੀ ਸਮਾਧਾਂ ਦੇ ਅੰਦਰ ਲੱਗਿਆ ਹੋਇਆ ਖੰਭਾ, ਇਹ ਤੇ ਲਿਖੇ ਹੋਏ ਨੇ ਉਸ ਹਿਸਾਬ ਨਾਲ ਹੀ ਹੈਡਿੰਗ, ਈਸ਼ਵਰ ਤੇ ਮੌਤ ਨੂੰ ਹਮੇਸ਼ਾ ਯਾਦ ਰੱਖੋ ਜੀ। ਇਹ ਵੀ ਠੀਕ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰ। ਇਹ ਆਪਣੀ ਸਾਰੀਆਂ ਕੰਧਾਂ ਤੇ ਲਿਖੇ ਹੋਏ ਨੇ ਹੈਡਿੰਗ, ਆਪਾਂ ਉਸ ਪਾਸੇ ਵਾਲੇ ਵੀ ਲਿਖੇ ਹੋਏ ਨੇ ਜਿਹੜੇ, ਉਹ ਵੀ ਆਪਾਂ ਵੀਡੀਓ 'ਚ ਲੈਂਦੇ ਹਾਂ। ਇਹ ਵਾਲੀ ਦੀ ਆਪਾਂ ਸ਼ੁਰੂਆਤ ਕਰਤੀ ਕਿਉਂਕਿ ਆਪਾਂ ਇਸ ਸਾਈਡ ਗਏ ਸੀਗੇ, ਤੇ ਹੁਣ ਆਪਾਂ ਵਾਪਸ ਉੱਧਰ ਦੀ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਹ ਤੁਸੀਂ ਪੜ੍ਹੋ ਪਹਿਲਾ ਹੈਡਿੰਗ, ਹੌਸਲੇ ਦਾ ਪੱਲਾ ਨਾ ਛੱਡੋ ਕਿਉਂਕਿ ਕਾਲੀ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ ਹੈ। ਵੀ ਚਲੋ ਕਈ ਵਾਰ ਆਪਣਾ ਕੋਈ ਵੀ ਕੰਮ 'ਚ ਨੁਕਸਾਨ ਹੋ ਜਾਂਦਾ, ਆਪਾਂ ਮਨ ਆਪਣਾ ਇਸ ਤਰ੍ਹਾਂ ਹੋ ਜਾਂਦਾ ਵੀ ਨਹੀਂ ਯਾਰ ਹੁਣ ਇਹ ਤਾਂ ਨਹੀਂ ਆਪਣੇ ਤੋਂ ਸੈੱਟ ਆਉਂਦਾ ਹੈਗਾ। ਇਸ ਤਰ੍ਹਾਂ ਦਾ ਇਹਦਾ ਹੈਡਿੰਗ ਹੈਡਿੰਗ ਦਾ ਮੀਨਿੰਗ ਹੈ ਵੀ ਹੌਸਲਾ ਨਾ ਛੱਡੋ, ਕੋਈ ਵੀ ਕੰਮ ਹੈ ਕਰਦੇ ਰਹੋ, ਕਾਲੀ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ ਹੈਗਾ, ਵੀ ਨੁਕਸਾਨ ਤੋਂ ਬਾਅਦ ਆਪਣਾ ਫਾਇਦਾ ਵੀ ਜ਼ਰੂਰ ਹੁੰਦਾ ਹੈ। ਇਹ ਵਾਲਾ ਹੈਗਾ ਜੀ, ਬਹੁਤ ਘੱਟ ਲੋਕ ਹੁੰਦੇ ਹਨ ਜਿਹੜੇ ਸਾਨੂੰ ਪ੍ਰਭਾਵਿਤ ਕਰਦੇ ਹਨ। ਇਸਤਰੀ ਜਦੋਂ ਪਿਆਰ ਕਰਦੀ ਹੈ ਤਾਂ ਉਹ ਮੁਸ਼ਕਲਾਂ, ਦੁੱਖਾਂ ਤੇ ਪਰੇਸ਼ਾਨੀਆਂ ਦੀ ਪਰਵਾਹ ਨਹੀਂ ਕਰਦੀ। ਸਹੀ ਗੱਲ ਹੈ, ਇਹ ਵੀ ਸਹੀ ਹੈ। ਇਹ ਵਾਲਾ ਮਿਟ ਗਿਆ ਵੀ ਤੁਹਾਨੂੰ ਦੱਸਦੇ ਵੀ ਇੱਥੇ ਕੀ ਲਿਖਿਆ ਹੋਇਆ ਸੀ। ਇੱਥੇ ਲਿਖਿਆ ਸੀ ਪੈਸੇ ਕਮਾਉਣ ਲਈ ਪਹਿਲਾਂ ਆਪਾਂ ਨੂੰ ਪੈਸੇ ਖਰਚ ਨਹੀਂ ਕਰਨੇ ਪੈਂਦੇ ਨੇ, ਪੈਸੇ ਕਮਾਉਣ ਲਈ ਪੈਸਾ ਖਰਚਣਾ ਕਰਨਾ ਪੈਂਦਾ ਹੈ। ਇਹ ਆਪਣੀ ਬਾਹਰਲੀ ਬਾਗਲ ਹੈ, ਇਸ ਸਾਈਡ ਬਾਗਲ ਹੈ ਕਿਉਂਕਿ ਇਹਦੇ ਵਿੱਚ ਆਪਾਂ ਸਬਜ਼ੀ ਭਾਜੀ ਵਗੈਰਾ ਲਾਉਂਦੇ ਹਾਂ। ਤੇ ਇਹ ਹੈਗੀ ਆਪਣੀ ਦੁਕਾਨ ਬਾਈ ਦੀ, ਤੇ ਇਸ ਸਾਈਡ ਉਹ ਹੈ ਉਹ ਵਾਲਾ ਹੈਗਾ ਆਪਣਾ ਚਾਚਾ ਜੀ ਦਾ ਘਰ, ਇਹ ਹੈਗਾ ਪਾਲੀ ਦਾ ਘਰ, ਤੇ ਦੋਨੇ ਘਰ ਇਹ ਆਪਣੇ ਲਵੇ ਲਵੇ ਹੀ ਨੇਗੇ, ਇਕੱਠੇ ਨੇ। ਤੇ ਆਹ ਵਾਲਾ ਹੈਗਾ ਜੀ ਪਾਲੀ ਦੀ ਸ਼ਾਪ, ਘੁਮਾਣ ਕਲਾਥ ਹਾਊਸ, ਤੁਹਾਨੂੰ ਦਿਖਾਈ ਹੈ ਪਹਿਲਾਂ ਵੀ ਵੀਡੀਓ ਦੇ ਵਿੱਚ ਕਈ ਵਾਰੀ। ਤੇ ਇਸ ਸਾਈਡ ਹੈਗਾ ਆਪਣਾ ਬਾਗਲ, ਦੂਜੀ ਸਾਈਡ ਸੜਕ ਦੇ ਇੱਧਰਲੇ ਪਾਸੇ ਬਾਗਲ ਨੇ ਦੋਨੇ ਘਰਾਂ ਦੇ। ਆਹ ਚਾਚੇ ਦਾ ਬਾਗਲ ਹੈ ਤੇ ਪਾਲੀ ਦਾ ਬਾਗਲ ਹੈਗਾ। ਇਹਦੇ ਵਿੱਚ ਇਹ ਸਬਜ਼ੀ ਭਾਜੀ ਲਗਾਉਂਦੇ ਨੇ। ਵੈਸੇ ਮੱਝਾਂ ਮੁੱਝਾਂ ਵਾਲਾ ਸਿਸਟਮ ਤਾਂ ਨਹੀਂ ਰੱਖਿਆ ਹੋਇਆ ਹੈਗਾ ਇੱਧਰ। ਪਹਿਲਾਂ ਡੈਰੀ ਕਰਦੇ ਸੀਗੇ ਬਾਈ ਹੋਰੀ, ਛੋਟੇ ਹੋਰੀ, ਚਾਚੇ ਦੇ ਮੁੰਡੇ ਛੋਟੇ, ਤੇ ਹੁਣ ਵੱਡਾ ਬੇਟਾ ਜਿਹੜਾ ਬਾਹਰ ਚਲੇ ਗਿਆ ਤੇ ਫਿਰ ਦੂਜਾ ਬੇਟਾ ਕੰਮ ਕਰਦੇ ਨੇ ਹੋਰ। ਤੇ ਇਹ ਵਾਲਾ ਹੈਗਾ ਜੀ ਇੱਧਰ ਬਸ ਸਬਜ਼ੀ ਭਾਜੀ ਵਗੈਰਾ ਕਰਦੇ ਨੇ, ਬਾਕੀ ਬੂਟੇ ਲਾਏ ਹੋਏ ਨੇ ਕਈ ਚੀਜ਼ਾਂ ਦਿਖਾਉਂਦੇ ਤੁਹਾਨੂੰ ਅੰਦਰ ਖੋਲ੍ਹ ਕੇ।
ਇਹ ਲਿਖਿਆ ਵੀ ਜੇਕਰ ਤੁਸੀਂ ਲੜਨਾ ਹੀ ਚਾਹੁੰਦੇ ਹੋ ਤਾਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਤੇ ਗਰੀਬੀ ਨਾਲ ਲੜੋ, ਪਰ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਦਾਨ ਕਰੋ, ਬੇਸਹਾਰਿਆਂ ਦੀ ਮਦਦ ਕਰੋ, ਹੋ ਸਕੇ ਉਧਾਰ ਨਾ ਲਿਆ ਜਾਵੇ ਖਾਸ ਮਿੱਤਰਾਂ ਕੋਲੋਂ। ਜੋ ਤੂੰ ਭੋਗ ਖਾਧਾ ਬੀਬੀ ਨੇ ਦਿੱਤਾ, ਤੈਨੂੰ ਕਿਹਾ ਸੀ ਸਮਾਧੀ ਚੱਲੀਏ ਮੱਥਾ ਟੇਕਣ, ਤੂੰ ਕਾਹਤੋਂ ਨਹੀਂ ਗਿਆ ਨਾਲ? ਬਾਗਲ ਦੇ ਵਿੱਚ ਤਾਂ ਬਹੁਤ ਕੱਖ ਕੰਡਾ ਉੱਗਿਆ ਪਿਆ ਗੁਰਮਨ। ਆਹ ਬਨਰਾਜ, ਸੌਰੀ ਜੋਤ, ਆਹ ਕੀ ਲੱਗੀ ਹੋਈ ਨੇ? ਜਾਮਣਾ, ਇਹ ਜਾਮਣ ਦਾ ਬੂਟਾ ਲੱਗਿਆ ਹੋਇਆ ਤੇ ਆਹ ਵਾਲਾ ਲੱਗਿਆ ਹੋਇਆ ਜੀ ਅਮਰੂਦ। ਅਮਰੂਦ ਹੁਣ ਪੱਕ ਜਾਣਗੇ ਹਨਾ ਮੀਂਹ ਤੋਂ ਬਾਅਦ। ਬਹੁਤ ਫਲ ਚੱਕਿਆ ਹੋਇਆ ਅਮਰੂਦ ਨੇ। ਇਹ ਵਾਲੀ ਲੱਗੀ ਹੋਈ ਹੈ ਅੰਜੀਰ, ਅੰਜੀਰ ਹੈ ਹਨਾ, ਬਹੁਤ ਵੱਡਾ ਹੋ ਗਿਆ ਬੂਟਾ, ਪਰ ਤਾਂ ਛੋਟਾ ਜਿਹਾ ਤੀ ਇਹ ਜਮੀ।
ਹਾਂਜੀ। ਆਹ ਥੋੜਾ ਵੱਡਾ ਹੋ ਜਾਂਦਾ, ਕਿੱਡੇ ਲੱਗ ਗਏ ਨੇ ਦੇਖੋ।
ਹੂੰ, ਇਹ ਕਿਵੇਂ ਖਾਂਦੇ ਨੇ ਜੋਤ?
ਬਸ ਪੱਟ ਕੇ ਖਾ ਲਓ, ਲਾਲ ਹੋ ਜਾਣਗੇ।
ਪੱਟ ਕੇ ਖਾ ਲਓ,
ਤੋੜ ਕੇ।
ਪੱਟ ਕੇ ਕਹਿੰਦੇ ਨੇ,
ਉਹ ਗਲਤੀ ਨਾ ਹੁੰਦਾ।
ਗਲਤੀ ਨਾ ਬੋਲੇ।
ਅੱਧਾ ਮੌਸਮੀ ਲੱਗ ਰਿਹਾ ਦੇਖੋ।
ਬਹੁਤ ਫਾਇਦੇ ਹੁੰਦੇ ਨੇ ਇਹਨਾਂ ਦੇ। ਮਸੰਮੀ ਵੀ ਲੱਗੀ ਹੋਈ ਨੇ। ਅੱਛਾ, ਦੋ ਬੂਟੇ ਅਮਰੂਦ ਦੇ ਨੇਗੇ ਤੇ ਇੱਕ ਮਸੰਮੀਆਂ ਦਾ।
ਇੱਧਰ ਆਪਣਾ।
ਇੱਧਰ ਬੇਰੀ ਆ। ਸਬਜ਼ੀ ਭਾਜੀ ਵੀ ਲਗਾ ਲੈਂਦੇ ਨੇ ਸ਼ਾਇਦ। ਸਬਜ਼ੀ ਭਾਜੀ ਹੁਣ ਮਾੜਾ ਮੋਟਾ ਘੱਟ ਰੱਖ ਰੱਖੀ ਹੈਗੀ। ਇੱਧਰ ਚੌਲੇ ਚੂਲੇ ਜਿਹੇ ਲੱਗੇ ਹੋਏ ਨੇਗੇ, ਕਿਉਂਕਿ ਦੁਕਾਨ ਕਰਕੇ ਥੋੜ੍ਹੇ ਸਾਂਭ ਸੰਭਾਲ ਜਿਹਾ ਨਹੀਂ ਹੁੰਦਾ। ਭਾਬੀ ਨੂੰ ਸ਼ੌਂਕ ਆ ਥੋੜ੍ਹਾ ਜਿਹਾ, ਵੀਰਾ ਤਾਂ ਘੱਟ ਕਰਦਾ ਇਹ ਵਾਲਾ ਕੰਮ, ਇਹ ਭਾਬੀ ਓ ਕਰਦੀ ਹੁੰਦੀ, ਉਹਨੂੰ ਟਾਈਮ ਨਹੀਂ ਲੱਗਿਆ ਹੋਣਾ। ਬਸ ਹੁਣ ਛੁੱਟੀਆਂ ਦੇ ਸੀਜ਼ਨ ਕਰਕੇ ਥੋੜ੍ਹੇ ਉੱਧਰ ਬਿਜੀ ਹੈਗੀ ਦੁਕਾਨ ਤੇ, ਨਹੀਂ ਤੇ ਇਹ ਸਫਾਈ ਬਹੁਤ ਰੱਖਦੇ ਹੁੰਦੇ ਨੇ ਇਹ 'ਚ, ਕੱਖ ਕੰਡਾ ਸਾਰਾ ਕੱਢ ਕੇ ਰੱਖਦੇ ਹੁੰਦੇ ਨੇ। ਸਬਜ਼ੀ ਭਾਜੀ ਬਹੁਤ ਲੱਗੀ ਹੁੰਦੀ ਹੈਗੀ ਇੱਥੇ। ਰੁੱਖਾਂ ਨਾਲ ਰਸਤਿਆਂ ਤੇ ਰੌਣਕ ਹੋ ਜਾਂਦੀ ਹੈ। ਜਿਹੜੇ ਸ਼ਾਂਤੀਪੂਰਵਕ ਸਭ ਕੁਝ ਸਹਿ ਜਾਂਦੇ ਨੇ, ਜ਼ਰੂਰ ਉਹਨਾਂ ਨੂੰ ਕੋਈ ਗਹਿਰੀ ਚੋਟ ਪਹੁੰਚੀ ਹੁੰਦੀ ਆ। ਸਹੀ ਗੱਲ ਆ, ਜਿਹੜੇ ਮਾੜੇ ਮੋਟੇ ਲੜਾਈ ਝਗੜਿਆਂ ਨੂੰ, ਕਿਸੇ ਦੀਆਂ ਕੁਛ ਕਹੀਆਂ ਗੱਲਾਂ ਨੂੰ ਗੁੱਸਾ ਨਹੀਂ ਕਰਦੇ ਹਨਾ, ਉਹਨਾਂ ਨੂੰ ਸਭ ਕੁਛ ਸਹਿਆ ਹੁੰਦਾ, ਉਹਨਾਂ ਨੂੰ ਸਭ ਕੁਛ ਪਤਾ ਹੁੰਦਾ ਇਹ ਗੱਲ। ਪਿਆਰ ਸਭ ਨਾਲ ਕਰੋ, ਇਹ ਲਿਖਿਆ ਹੈ। ਮਹਾਨ ਪੁਰਖਾਂ ਦੀ ਸੰਗਤ ਜੀਵਨ ਨੂੰ ਸੁਧਾਰ ਦਿੰਦੀ ਹੈ। ਮੁਸੀਬਤ ਚਾਹੇ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਵਿਅਕਤੀ ਦੇ ਦ੍ਰਿੜ ਇਰਾਦੇ ਅੱਗੇ ਟਿਕ ਨਹੀਂ ਸਕਦੀ। ਦੁਨੀਆ ਨਾਲ ਅਜਿਹਾ ਵਿਵਹਾਰ ਕਰੋ ਜਿਸ ਤਰ੍ਹਾਂ ਦਾ ਤੁਸੀਂ ਆਪਣੇ ਨਾਲ ਚਾਹੁੰਦੇ ਹੋ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੁਖੀ ਕਰਨ ਵਾਲਾ ਇਨਸਾਨ, ਬੰਦਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਇਹ ਮੀਟਰ ਹੈਗਾ, ਪਰ ਇੱਥੇ ਲਿਖਿਆ ਹੋਇਆ ਵੀ ਬੰਦਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ ਜੋ ਕਿਸੇ ਨੂੰ ਦੁਖੀ ਕਰਦਾ। ਦੁਨੀਆ ਅੰਦਰ ਉਹੀ ਇਨਸਾਨ ਸੁਖੀ ਹੋ ਸਕਦਾ ਹੈ ਜਿਸ ਦੀਆਂ ਲੋੜਾਂ ਤੇ ਖੁਆਇਸ਼ਾਂ ਘੱਟ ਹੋਣ। ਇਹ ਮਿਟਿਆ ਪਿਆ ਨੀਚੇ ਇੱਥੇ ਲਿਖਿਆ ਜਿਸ ਦੀਆਂ ਲੋੜਾਂ ਤੇ ਖਾਹਿਸ਼ਾਂ ਘੱਟ ਹੋਣ।
ਇਹਦੇ ਖੰਭੇ ਦੇ ਕਿਤੇ ਕੀ ਲਿਖਿਆ ਹੋਇਆ? ਸੱਚ ਅਮੀਰ ਆਪਣੀ ਅਮੀਰੀ ਨੂੰ ਲੁਕਾਉਣ ਦਾ ਯਤਨ ਕਰਦਾ। ਤੁਸੀਂ ਸਮਝਦੇ ਹੋ ਵੀ ਇਹਦਾ ਮੀਨਿੰਗ ਕੀ ਹੈ, ਵੀ ਜਿਹੜਾ ਅਮੀਰ ਹੈ ਅਸਲੀ, ਉਹ ਕਦੇ ਵੀ ਆਪਣੀ ਅਮੀਰੀ ਨੂੰ ਦਿਖਾਉਂਦਾ ਨਹੀਂ। ਸਹੀ ਗੱਲ ਹੈ ਇਹ ਵੀ ਜਿਹੜਾ ਮਤਲਬ ਅਮੀਰ ਹੈਗਾ ਬੰਦਾ, ਉਹ ਕਦੇ ਵੀ ਆਪਣੀ ਅਮੀਰੀ ਨਹੀਂ ਦਿਖਾਉਂਦਾ, ਕਦੇ ਵੀ ਨਹੀਂ ਦਿਖਾਵਾ ਕਰਦਾ ਉਹ ਅਮੀਰ ਹੋਣ ਦਾ ਵੀ ਮੈਂ ਅਮੀਰ ਹਾਂ, ਜਿਹੜਾ ਸਹੀ ਇਨਸਾਨ ਹੈ। ਆਹ ਖੰਭੇ ਉੱਤੇ ਕੀ ਲਿਖਿਆ? ਮੈਂ ਕਿਸੇ ਤੋਂ ਘੱਟ ਨਹੀਂ, ਇਹ ਸੋਚ ਲੜਾਈਆਂ ਨੂੰ ਜਨਮ ਦਿੰਦੀ ਹੈ। ਸਹੀ ਗੱਲ ਆ, ਮੈਂ ਕਿਸੇ ਤੋਂ ਘੱਟ ਨਹੀਂ, ਇਹ ਸੋਚ ਲੜਾਈਆਂ ਨੂੰ ਜਨਮ ਦਿੰਦੀ ਹੈ। ਫਿਰ ਲਿਖਿਆ ਵੀ ਝਗੜੇ ਦਾ ਹੱਲ ਲੜਾਈ ਨਹੀਂ ਹੁੰਦੀ, ਗੱਲਬਾਤ ਹੁੰਦੀ ਹੈ। ਵੀ ਗੱਲਬਾਤ ਕਰਕੇ ਜਿਹੜੀ ਲੜਾਈ ਦਾ ਹੱਲ ਹੋ ਜਾਂਦਾ, ਝਗੜੇ ਨਾਲ ਕਦੇ ਵੀ ਲੜਾਈ ਨਹੀਂ ਮਿਟਦੀ। ਹੁਣ ਤੁਸੀਂ ਇਹ ਵਾਲਾ ਪੜ੍ਹੋ ਜੀ, ਅਮੀਰੀ ਇਸ ਗੱਲ ਵਿੱਚ ਹੁੰਦੀ ਹੈ ਕਿਤਨੇ ਘਰਾਂ ਦੇ ਬੂਹੇ ਤੁਹਾਡੀ ਉਡੀਕ ਵਿੱਚ ਖੁੱਲ੍ਹੇ ਹੁੰਦੇ ਹਨ, ਖੁੱਲ੍ਹੇ ਹਨ। ਇਹਦਾ ਤੁਸੀਂ ਸਮਝਦੇ ਹੋਵੋਗੇ ਜੀ ਕੀ ਮੀਨਿੰਗ ਬਣਦਾ। ਅਮੀਰੀ ਇਸ ਗੱਲ ਵਿੱਚ ਹੁੰਦੀ ਹੈ ਕਿ ਕਿਤਨੇ ਘਰਾਂ ਦੇ ਬੂਹੇ ਤੁਹਾਡੀ ਉਡੀਕ ਵਿੱਚ ਖੁੱਲ੍ਹੇ ਰਹਿੰਦੇ ਨੇ। ਅਸੀਂ ਲੋਕਾਂ ਦਾ ਮੁੱਲ ਪਾਉਂਦੇ ਹਾਂ, ਪਰ ਲੋੜ ਕਦਰ ਪਾਉਣ ਦੀ ਹੁੰਦੀ ਹੈ। ਸਹੀ ਗੱਲ ਹੈ, ਕਦਰ ਕਰਨੀ ਚਾਹੀਦੀ ਹੈ। ਗੁੱਸੇ ਨਾਲ ਕੀਤਾ ਕੰਮ ਦੁਬਾਰੋਂ ਹੀ ਨਹੀਂ, ਕਈ ਵਾਰ ਕਰਨਾ ਪੈਂਦਾ ਹੈ। ਆਪਣੀ ਔਕਾਤ ਨਾਲ ਮਹਿੰਗੀ ਚੀਜ਼ ਖਰੀਦੀ ਜਾਂਦੀ ਹੈ, ਵਰਤੀ ਨਹੀਂ ਜਾਂਦੀ। ਸਹੀ ਗੱਲ ਹੈ, ਇਹ ਵੀ ਤੁਸੀਂ ਸਮਝਦੇ ਹੋਵੋਗੇ ਵੀ ਆਪਣੀ ਔਕਾਤ, ਆਪਣੇ ਪੈਸੇ ਨਾਲ ਆਪਾਂ ਕੁਛ ਵੀ ਖਰੀਦਦੇ ਹਾਂ, ਪਰ ਵਰਤਾਂਗੇ ਆਪਾਂ ਜੇ ਪਰਮਾਤਮਾ ਨੇ ਕਿਸਮਤ ਦੇ ਵਿੱਚ ਲਿਖਿਆ ਹੋਇਆ ਤਾਂ ਵਰਤਾਂਗੇ ਆਪਾਂ ਤਾਂ ਹੀ, ਠੀਕ ਹੈ ਨਾ। ਤੁਸੀਂ ਸਾਰੇ ਆਪਾਂ ਜਦੋਂ ਤੁਹਾਨੂੰ ਸੁਣਾਵਾਂਗੇ, ਪੂਰੀ ਵੀਡੀਓ ਜ਼ਰੂਰ ਦੇਖਿਓ, ਬਹੁਤ ਕੰਮਯੋਗ ਹੋਣ ਵਾਲੀਆਂ ਗੱਲਾਂ ਨੇਗੀਆਂ, ਬਹੁਤ ਵਧੀਆ ਨੇਗੀਆਂ। ਫਜ਼ੂਲ ਖਰਚ ਕਰਨ ਵਾਲਾ ਅੰਨ੍ਹਾ ਹੁੰਦਾ ਹੈ। ਫਜ਼ੂਲ ਖਰਚ ਕਰਨ ਵਾਲਾ ਵੀ ਅੰਨ੍ਹਾ ਹੁੰਦਾ ਹੈ ਜੋ ਕੱਲ੍ਹ ਨੂੰ ਨਹੀਂ ਦੇਖਦਾ। ਤਰੱਕੀ ਲਈ ਸਹਿਣ ਕਰਨਾ ਚਾਹੀਦਾ ਹੈ, ਮਾਨ ਅਪਮਾਨ ਗਰਮੀ ਸਰਦੀ ਨੇ ਵੀ ਇਹ ਆਉਂਦੇ ਜਾਂਦੇ ਰਹਿੰਦੇ ਨੇ। ਜੇ ਆਪਾਂ ਨੂੰ ਤਰੱਕੀ ਚਾਹੀਦੀ ਹੈ ਤਾਂ ਥੋੜ੍ਹਾ ਬਹੁਤਾ ਸਹਿਣ ਕਰਨਾ ਚਾਹੀਦਾ, ਦੁੱਖ ਸੁੱਖ ਜਿਵੇਂ ਆਪਾਂ ਕੁਛ ਵੀ ਕਹਿ ਦਿੰਦੇ ਹਾਂ। ਅਮੀਰੀ ਵੀ ਤਦ ਤੱਕ ਹੀ ਟਿਕਦੀ ਹੈ ਜਦ ਤੱਕ ਇਨਸਾਨ ਕਰਮਸ਼ੀਲ ਹੈ। ਜਦੋਂ ਤੱਕ ਉਹਦੇ ਕਰਮ ਚੰਗੇ ਨੇ, ਅਮੀਰੀ ਨੂੰ ਵੀ ਆਪਾਂ ਉੱਥੇ ਹੀ ਖੜਾ ਸਕਦੇ ਹਾਂ। ਆਪਾਂ ਚੰਗੇ ਕਰਮ ਕਰ। ਆਪਣਿਆਂ ਸੁੱਖਾਂ ਲਈ ਦੂਸਰਿਆਂ ਨੂੰ ਦੁੱਖ ਦੇਣਾ ਪਾਪ ਹੈ। ਸਹੀ ਗੱਲ ਹੈ ਜੀ, ਬਿਲਕੁਲ। ਦੇਖੋ ਜੀ, ਇਹ ਹੈਗਾ ਸਾਡਾ ਨਾਲਾ। ਅਸੀਂ ਆਏ ਤੇ ਸਮਾਧੀ ਮੱਥਾ ਟੇਕਣ, ਇੱਥੇ ਸਮਾਧਾਂ ਬਣੀਆਂ ਹੋਈਆਂ ਨੇ, ਡੇਰਾ ਛੋਟਾ ਜਿਹਾ। ਮੰਮੀ ਤੇ ਮੈਂ ਸ਼ਾਮ ਨੂੰ ਮੱਥਾ ਟੇਕਣ ਲਈ ਆਏ ਸੀ ਇੱਥੇ, ਤੇ ਮੈਂ ਉਹ ਕੱਲ੍ਹ ਕੱਲ੍ਹ ਵੀ ਆਏ ਸੀ ਸ਼ਾਮ ਨੂੰ। ਕੱਲ੍ਹ ਮੈਂ ਸਾਰਾ ਕੁਛ ਇਹ ਪੜ੍ਹ ਕੇ ਗਈ ਸੀ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚਲੋ ਵੀਡੀਓ ਦੇ ਵਿੱਚ ਵੀ ਇਹਨੂੰ ਸ਼ੂਟ ਕਰਾਂ। ਤੇ ਜਿਹੜੀਆਂ ਬਹੁਤ ਮਤਲਬ ਕਿ ਇਹ ਸਾ ਧਿਆਨਯੋਗ ਗੱਲਾਂ ਨੇਗੀਆਂ, ਮਤਲਬ ਕਿ ਆਪਾਂ ਨੂੰ ਕੁਛ ਇਹਦੇ ਵਿੱਚੋਂ ਸਿੱਖਿਆ ਮਿਲਦੀ ਹੈ ਜੇ ਆਪਾਂ ਚੰਗੀ ਤਰ੍ਹਾਂ ਇਹਨੂੰ ਪੜ੍ਹ ਕੇ ਇਹਨੂੰ ਮਤਲਬ ਕਿ ਸਮਝਾਂਗੇ, ਸੋਚਾਂਗੇ। ਬਿਲਕੁਲ ਇਹ ਗੱਲਾਂ ਨੇ ਜਿਹੜੀਆਂ ਸਾਰੀਆਂ ਸਹੀ ਨੇ। ਤੇ ਇਹ ਹੈਗਾ ਨਾਲਾ, ਮਤਲਬ ਕਿ ਗੰਦਾ ਪਾਣੀ ਜਾਂਦਾ ਇਹਦੇ ਨਾਲੇ ਦੇ ਵਿੱਚ। ਤੇ ਇੱਥੇ ਬਣਿਆ ਹੋਇਆ ਇਹਦੇ ਉੱਤੇ ਡੇਰਾ ਛੋਟਾ ਜਿਹਾ। ਦੇਖੋ, ਇਹ ਵਾਲਾ ਹੈਗਾ ਜੀ ਡੇਰਾ। ਮਤਲਬ ਅਸੀਂ ਇੱਥੇ ਆਉਂਦੇ ਹਾਂ ਸਮਾਧੀ ਮੱਥਾ ਟੇਕਣ, ਹਰ ਸੰਡੇ ਆਉਂਦੇ ਹਾਂ। ਵੈਸੇ ਹੁਣ ਅਸੀਂ ਜਦੋਂ ਆਉਂਦੇ ਹੁੰਦੇ ਹਾਂ, ਅਸੀਂ ਡੇਲੀ ਆ ਜਾਂਦੇ ਵੀ ਚਲੋ ਨਾਲੇ ਮੱਥਾ ਟੇਕ ਕੇ ਆਵਾਂਗੇ ਤੇ ਨਾਲੇ ਚਲੋ ਘੁੰਮ ਫਿਰ ਕੇ ਆਵਾਂਗੇ। ਸਾਡੇ ਘਰ ਤੋਂ ਥੋੜ੍ਹਾ ਜਿਹਾ ਦੂਰ ਹੈ ਇਹ। ਤੇ ਦੇਖੋ, ਇੱਥੇ ਵੀ ਲਿਖਿਆ, ਇਹ ਲਿਖਿਆ ਹੋਇਆ, ਪ੍ਰਮਾਤਮਾ ਦੀ ਬਣਾਈ ਹਰ ਚੀਜ਼ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ। ਹਾਂਜੀ, ਹੁੰਦਾ, ਬਿਲਕੁਲ ਹੁੰਦਾ ਜ਼ਰੂਰ। ਇਹ ਤੋਂ ਵੀ ਆਪਾਂ ਕੀ ਸਮਝਦੇ ਹਾਂ? ਚਲੋ ਆਪਾਂ ਪਹਿਲਾਂ ਮੱਥਾ ਟੇਕ ਆਈਏ ਡੇਰੇ।
ਹਾਂ ਦੇਖੋ ਜੀ, ਕੀ ਨੇ ਤੁਸੀਂ ਦੇਖਦੇ ਹੋ, ਇਹ ਬਰੋਟਾ ਇੱਥੇ ਲੱਗਿਆ ਹੋਇਆ, ਬਰੋਟਾ ਸਮਾਧੀ ਬਰੋਟਾ ਲੱਗਿਆ ਹੋਇਆ ਆਲੇ ਦੁਆਲੇ ਦੇ, ਇਸ ਤਰ੍ਹਾਂ ਕੈਲੰਡਰ ਬਣਿਆ ਹੋਇਆ। ਬਹੁਤ ਪੁਰਾਣਾ ਬਰੋਟਾ ਹੈਗਾ ਇਹ। ਦੇਖੋ ਇਹਦੇ ਕਿਵੇਂ ਤਣੇ ਲੱਗ ਰਹੇ ਨੇ ਨੀਚੇ, ਤੇ ਆਹ ਬਹੁਤ ਇਹਦੇ ਫਲ ਨੇ ਜਿਹੜੇ ਕਿਰੇ ਪਏ ਨੇਗੇ। ਅੱਜ ਮੌਸਮ ਠੰਡਾ ਹੋ ਰਿਹਾ ਥੋੜ੍ਹਾ ਜਿਹਾ, ਮੀਂਹ ਦੀ ਸੰਭਾਵਨਾ ਹੋ ਰਹੀ ਹੈ। ਬੱਚਾ ਪਾਰਟੀ ਅੱਜ ਦੁਬਾਰੋਂ ਸਾਡੀ ਦੁਬਾਰੋਂ ਫੇਰ ਗਈ, ਚਲੀ ਗਈ ਮਾਸੀ ਕੋਲ। ਤੇ ਚਲੋ ਮੈਂ ਇੱਕ ਦੋ ਦਿਨ ਰਹਿਣਾ, ਜਾਣਾ ਫਿਰ ਉਸ ਤੋਂ ਬਾਅਦ। ਚਲੋ ਆਪਾਂ ਪਹਿਲਾਂ ਮੱਥਾ ਟੇਕ ਲਈਏ। ਮਾਤਾ ਮੱਥਾ ਟੇਕਦੇ ਫਿਰਦੇ ਨੇ ਇੱਥੇ ਸਮਾਧੀ। ਬਹੁਤ ਸ਼ਕਤੀ ਵਾਲੀਆਂ ਸਮਾਧਾਂ ਨੇ ਜੀ, ਬਹੁਤ ਵਿਸ਼ਵਾਸ ਹੈ ਸਾਨੂੰ ਤੇ ਆਪਣਾ ਪਰਿਵਾਰ ਹੈ ਜਿਹੜਾ ਬਹੁਤ ਮੰਨਤਾ ਕਰਦਾ ਇੱਥੇ। ਇੱਥੇ ਬਾਬਾ ਅਮਰਦਾਸ ਜੀ ਨਾ ਮਤਲਬ ਕਿ ਬੈਠੇ ਸੀਗੇ ਕੁਛ ਕੁ ਟਾਈਮ। ਅਮਰਦਾ ਬਾਬਾ ਅਮਰਦਾਸ ਦੇ ਨਾਂ ਤੇ ਸਮਾਧਾਂ ਬਣੀਆਂ ਹੋਈਆਂ ਨੇ ਇਹ। ਹਾਂ ਠੀਕ ਆ। ਲਓ ਜੀ, ਇੱਧਰ ਲਿਖਿਆ ਹੋਇਆ ਇਹ ਬਾਬਾ ਜੀ ਦੀ ਸਮਾਧਾਂ ਦੇ ਅੰਦਰ ਲੱਗਿਆ ਹੋਇਆ ਖੰਭਾ, ਇਹ ਤੇ ਲਿਖੇ ਹੋਏ ਨੇ ਉਸ ਹਿਸਾਬ ਨਾਲ ਹੀ ਹੈਡਿੰਗ, ਈਸ਼ਵਰ ਤੇ ਮੌਤ ਨੂੰ ਹਮੇਸ਼ਾ ਯਾਦ ਰੱਖੋ ਜੀ। ਇਹ ਵੀ ਠੀਕ
ਮੇਰੇ ਫੋਟੋ ਨਹੀਂ ਆਉਂਦੀ ਵਿੱਚ।
ਨਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰ। ਇਹ ਆਪਣੀ ਸਾਰੀਆਂ ਕੰਧਾਂ ਤੇ ਲਿਖੇ ਹੋਏ ਨੇ ਹੈਡਿੰਗ, ਆਪਾਂ ਉਸ ਪਾਸੇ ਵਾਲੇ ਵੀ ਲਿਖੇ ਹੋਏ ਨੇ ਜਿਹੜੇ, ਉਹ ਵੀ ਆਪਾਂ ਵੀਡੀਓ 'ਚ ਲੈਂਦੇ ਹਾਂ। ਇਹ ਵਾਲੀ ਦੀ ਆਪਾਂ ਸ਼ੁਰੂਆਤ ਕਰਤੀ ਕਿਉਂਕਿ ਆਪਾਂ ਇਸ ਸਾਈਡ ਗਏ ਸੀਗੇ, ਤੇ ਹੁਣ ਆਪਾਂ ਵਾਪਸ ਉੱਧਰ ਦੀ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਹ ਤੁਸੀਂ ਪੜ੍ਹੋ ਪਹਿਲਾ ਹੈਡਿੰਗ, ਹੌਸਲੇ ਦਾ ਪੱਲਾ ਨਾ ਛੱਡੋ ਕਿਉਂਕਿ ਕਾਲੀ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ ਹੈ। ਵੀ ਚਲੋ ਕਈ ਵਾਰ ਆਪਣਾ ਕੋਈ ਵੀ ਕੰਮ 'ਚ ਨੁਕਸਾਨ ਹੋ ਜਾਂਦਾ, ਆਪਾਂ ਮਨ ਆਪਣਾ ਇਸ ਤਰ੍ਹਾਂ ਹੋ ਜਾਂਦਾ ਵੀ ਨਹੀਂ ਯਾਰ ਹੁਣ ਇਹ ਤਾਂ ਨਹੀਂ ਆਪਣੇ ਤੋਂ ਸੈੱਟ ਆਉਂਦਾ ਹੈਗਾ। ਇਸ ਤਰ੍ਹਾਂ ਦਾ ਇਹਦਾ ਹੈਡਿੰਗ ਹੈਡਿੰਗ ਦਾ ਮੀਨਿੰਗ ਹੈ ਵੀ ਹੌਸਲਾ ਨਾ ਛੱਡੋ, ਕੋਈ ਵੀ ਕੰਮ ਹੈ ਕਰਦੇ ਰਹੋ, ਕਾਲੀ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ ਹੈਗਾ, ਵੀ ਨੁਕਸਾਨ ਤੋਂ ਬਾਅਦ ਆਪਣਾ ਫਾਇਦਾ ਵੀ ਜ਼ਰੂਰ ਹੁੰਦਾ ਹੈ। ਇਹ ਵਾਲਾ ਹੈਗਾ ਜੀ, ਬਹੁਤ ਘੱਟ ਲੋਕ ਹੁੰਦੇ ਹਨ ਜਿਹੜੇ ਸਾਨੂੰ ਪ੍ਰਭਾਵਿਤ ਕਰਦੇ ਹਨ। ਇਸਤਰੀ ਜਦੋਂ ਪਿਆਰ ਕਰਦੀ ਹੈ ਤਾਂ ਉਹ ਮੁਸ਼ਕਲਾਂ, ਦੁੱਖਾਂ ਤੇ ਪਰੇਸ਼ਾਨੀਆਂ ਦੀ ਪਰਵਾਹ ਨਹੀਂ ਕਰਦੀ। ਸਹੀ ਗੱਲ ਹੈ, ਇਹ ਵੀ ਸਹੀ ਹੈ। ਇਹ ਵਾਲਾ ਮਿਟ ਗਿਆ ਵੀ ਤੁਹਾਨੂੰ ਦੱਸਦੇ ਵੀ ਇੱਥੇ ਕੀ ਲਿਖਿਆ ਹੋਇਆ ਸੀ। ਇੱਥੇ ਲਿਖਿਆ ਸੀ ਪੈਸੇ ਕਮਾਉਣ ਲਈ ਪਹਿਲਾਂ ਆਪਾਂ ਨੂੰ ਪੈਸੇ ਖਰਚ ਨਹੀਂ ਕਰਨੇ ਪੈਂਦੇ ਨੇ, ਪੈਸੇ ਕਮਾਉਣ ਲਈ ਪੈਸਾ ਖਰਚਣਾ ਕਰਨਾ ਪੈਂਦਾ ਹੈ। ਇਹ ਆਪਣੀ ਬਾਹਰਲੀ ਬਾਗਲ ਹੈ, ਇਸ ਸਾਈਡ ਬਾਗਲ ਹੈ ਕਿਉਂਕਿ ਇਹਦੇ ਵਿੱਚ ਆਪਾਂ ਸਬਜ਼ੀ ਭਾਜੀ ਵਗੈਰਾ ਲਾਉਂਦੇ ਹਾਂ। ਤੇ ਇਹ ਹੈਗੀ ਆਪਣੀ ਦੁਕਾਨ ਬਾਈ ਦੀ, ਤੇ ਇਸ ਸਾਈਡ ਉਹ ਹੈਗਾ ਚਾਚਾ ਜੀ ਦਾ ਘਰ, ਤੇ ਇਹ ਹੈਗਾ ਜੀ ਆਪਣਾ ਘਰ ਪਾਲੀ ਦਾ। ਉਹ ਵਾਲਾ ਹੈਗਾ ਆਪਣਾ ਚਾਚਾ ਜੀ ਦਾ ਘਰ, ਇਹ ਹੈਗਾ ਪਾਲੀ ਦਾ ਘਰ, ਤੇ ਦੋਨੇ ਘਰ ਇਹ ਆਪਣੇ ਲਵੇ ਲਵੇ ਹੀ ਨੇਗੇ, ਇਕੱਠੇ ਨੇ। ਤੇ ਆਹ ਵਾਲਾ ਹੈਗਾ ਜੀ ਪਾਲੀ ਦੀ ਸ਼ਾਪ, ਘੁਮਾਣ ਕਲਾਥ ਹਾਊਸ, ਤੁਹਾਨੂੰ ਦਿਖਾਈ ਹੈ ਪਹਿਲਾਂ ਵੀ ਵੀਡੀਓ ਦੇ ਵਿੱਚ ਕਈ ਵਾਰੀ। ਤੇ ਇਸ ਸਾਈਡ ਹੈਗਾ ਆਪਣਾ ਬਾਗਲ, ਦੂਜੀ ਸਾਈਡ ਸੜਕ ਦੇ ਇੱਧਰਲੇ ਪਾਸੇ ਬਾਗਲ ਨੇ ਦੋਨੇ ਘਰਾਂ ਦੇ। ਆ ਚਾਚੇ ਦਾ ਬਾਗਲ ਹੈ ਤੇ ਪਾਲੀ ਦਾ ਬਾਗਲ ਹੈਗਾ। ਇਹਦੇ ਵਿੱਚ ਇਹ ਸਬਜ਼ੀ ਭਾਜੀ ਲਗਾਉਂਦੇ ਨੇ। ਵੈਸੇ ਮੱਝਾਂ ਮੁੱਝਾਂ ਵਾਲਾ ਸਿਸਟਮ ਤਾਂ ਨਹੀਂ ਰੱਖਿਆ ਹੋਇਆ ਹੈਗਾ ਇੱਧਰ। ਪਹਿਲਾਂ ਡੈਰੀ ਕਰਦੇ ਸੀਗੇ ਬਾਈ ਹੋਰੀ, ਛੋਟੇ ਹੋਰੀ, ਚਾਚੇ ਦੇ ਮੁੰਡੇ ਛੋਟੇ, ਤੇ ਹੁਣ ਵੱਡਾ ਬੇਟਾ ਜਿਹੜਾ ਬਾਹਰ ਚਲੇ ਗਿਆ ਤੇ ਫਿਰ ਦੂਜਾ ਬੇਟਾ ਕੰਮ ਕਰਦੇ ਨੇ ਹੋਰ।
ਤੇ ਇਹ ਵਾਲਾ ਹੈਗਾ ਜੀ ਇੱਧਰ ਬਸ ਸਬਜ਼ੀ ਭਾਜੀ ਵਗੈਰਾ ਕਰਦੇ ਨੇ, ਬਾਕੀ ਬੂਟੇ ਲਾਏ ਹੋਏ ਨੇ ਕਈ ਚੀਜ਼ਾਂ ਦਿਖਾਉਂਦੇ ਤੁਹਾਨੂੰ ਅੰਦਰ ਖੋਲ ਕੇ। ਇਹ ਲਿਖਿਆ ਵੀ ਜੇਕਰ ਤੁਸੀਂ ਲੜਨਾ ਹੀ ਚਾਹੁੰਦੇ ਹੋ ਤਾਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਤੇ ਗਰੀਬੀ ਨਾਲ ਲੜੋ, ਪਰ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਦਾਨ ਕਰੋ, ਬੇਸਹਾਰਿਆਂ ਦੀ ਮਦਦ ਕਰੋ, ਹੋ ਸਕੇ ਉਧਾਰ ਨਾ ਲਿਆ ਜਾਵੇ ਖਾਸ ਮਿੱਤਰਾਂ ਕੋਲੋਂ। ਜੋ ਤੂੰ ਭੋਗ ਖਾਧਾ ਬੀਬੀ ਨੇ ਦਿੱਤਾ, ਤੈਨੂੰ ਕਿਹਾ ਸੀ ਸਮਾਧੀ ਚੱਲੀ ਮੱਥਾ ਟੇਕਣ, ਤੂੰ ਕਾਹਤੋਂ ਨਹੀਂ ਗਿਆ ਨਾਲ? ਬਾਗਲ ਦੇ ਵਿੱਚ ਤਾਂ ਬਹੁਤ ਕੱਖ ਕੰਡਾ ਉੱਗਿਆ ਪਿਆ ਗੁਰਮਨ। ਆਹ ਬਨਰਾਜ, ਸੌਰੀ ਜੋਤ, ਆਹ ਕੀ ਲੱਗੀ ਹੋਈ ਨੇ?
ਹੋਰ
ਜਾਮਣਾ, ਇਹ ਜਾਮਣ ਦਾ ਬੂਟਾ ਲੱਗਿਆ ਹੋਇਆ। ਤੇ ਆਹ ਵਾਲਾ ਲੱਗਿਆ ਹੋਇਆ ਜੀ ਅਮਰੂਦ। ਅਮਰੂਦ ਹੁਣ ਪੱਕ ਜਾਣਗੇ ਹਨਾ ਮੀਂਹ ਤੋਂ ਬਾਅਦ। ਬਹੁਤ ਫਲ ਚੱਕਿਆ ਹੋਇਆ ਅਮਰੂਦ ਨੇ। ਇਹ ਵਾਲੀ ਲੱਗੀ ਹੋਈ ਹੈ ਅੰਜੀਰ, ਅੰਜੀਰ ਹੈ ਹਨਾ, ਬਹੁਤ ਵੱਡਾ ਹੋ ਗਿਆ ਬੂਟਾ, ਪਰ ਤਾਂ ਛੋਟਾ ਜਿਹਾ ਤੀ ਇਹ ਜਮੀ।
ਹਾਂ ਜੀ। ਆ ਥੋੜਾ ਵੱਡਾ ਹੋ ਜਾਂਦਾ, ਕਿੱਡੇ ਲੱਗ ਗਏ ਨੇ ਦੇਖੋ।
ਹੂੰ, ਇਹ ਕਿਵੇਂ ਖਾਂਦੇ ਨੇ ਜੋਤ?
ਬਸ ਪੱਟ ਕੇ ਖਾ ਲਓ, ਲਾਲ ਹੋ ਜਾਣਗੇ।
ਪੱਟ ਕੇ ਖਾ ਲਓ,
ਤੋੜ ਕੇ।
ਪੱਟ ਕੇ ਕਹਿੰਦੇ ਨੇ,
ਉਹ ਗਲਤੀ ਨਾ ਹੁੰਦਾ।
ਗਲਤੀ ਨਾ ਬੋਲੇ।
ਅੱਧਾ ਮੌਸਮੀ ਲੱਗ ਗਿਆ ਦੇਖੋ।
ਬਹੁਤ ਫਾਇਦੇ ਹੁੰਦੇ ਨੇ ਇਹਨਾਂ ਦੇ। ਮਸੰਮੀ ਵੀ ਲੱਗੀ ਹੋਈ ਨੇ। ਅੱਛਾ, ਦੋ ਬੂਟੇ ਅਮਰੂਦ ਦੇ ਨੇਗੇ ਤੇ ਇੱਕ ਮਸੰਮੀਆਂ ਦਾ।
ਇੱਧਰ ਆਪਣਾ
ਇੱਧਰ ਬੇਰੀ ਆ। ਸਬਜ਼ੀ ਭਾਜੀ ਵੀ ਲਗਾ ਲੈਂਦੇ ਨੇ ਸ਼ਾਇਦ। ਸਬਜ਼ੀ ਭਾਜੀ ਹੁਣ ਮਾੜਾ ਮੋਟਾ ਘੱਟ ਰੱਖ ਰੱਖੀ ਹੈਗੀ। ਇੱਧਰ ਚੌਲੇ ਚੂਲੇ ਜਿਹੇ ਲੱਗੇ ਹੋਏ ਨੇਗੇ, ਕਿਉਂਕਿ ਦੁਕਾਨ ਕਰਕੇ ਥੋੜੇ ਸਾਂਭ ਸੰਭਾਲ ਜਿਹਾ ਨਹੀਂ ਹੁੰਦੇ। ਭਾਬੀ ਨੂੰ ਸ਼ੌਂਕ ਆ ਥੋੜਾ ਜਿਹਾ, ਵੀਰਾ ਤਾਂ ਘੱਟ ਕਰਦਾ ਇਹ ਵਾਲਾ ਕੰਮ, ਇਹ ਭਾਬੀ ਉਹ ਕਰਦੀ ਹੁੰਦੀ, ਉਹਨੂੰ ਟਾਈਮ ਨਹੀਂ ਲੱਗਿਆ ਹੋਣਾ। ਬਸ ਹੁਣ ਛੁੱਟੀਆਂ ਦੇ ਸੀਜ਼ਨ ਕਰਕੇ ਥੋੜ੍ਹਾ ਜਿਹਾ ਉੱਧਰ ਬਿਜੀ ਹੈਗੀ ਦੁਕਾਨ ਤੇ, ਨਹੀਂ ਤੇ ਇਹ ਸਫਾਈ ਬਹੁਤ ਰੱਖਦੇ ਹੁੰਦੇ ਨੇ, ਇਹ 'ਚ ਕੱਖ ਕੰਡਾ ਸਾਰਾ ਕੱਢ ਕੇ ਰੱਖਦੇ ਹੁੰਦੇ ਨੇ। ਸਬਜ਼ੀ ਭਾਜੀ ਬਹੁਤ ਲੱਗੀ ਹੁੰਦੀ ਹੈਗੀ ਇੱਥੇ।
ਖਾ ਲਿਆ।
ਰੁੱਖਾਂ ਨਾਲ ਰਿਸ਼ਤਿਆਂ ਦੀ ਵੀ ਰੌਣਕ ਹੋ ਜਾਂਦੀ, ਰਸਤਿਆਂ ਦੀ ਰੌਣਕ ਹੋ ਜਾਂਦੀ ਹੋਇਆ, ਰੁੱਖਾਂ ਨਾਲ ਰਸਤਿਆਂ 'ਤੇ ਰੌਣਕ ਹੋ ਜਾਂਦੀ ਹੈ। ਜਿਹੜੇ ਸ਼ਾਂਤੀਪੂਰਵਕ ਸਭ ਕੁਝ ਸਹਿ ਜਾਂਦੇ ਨੇ, ਜ਼ਰੂਰ ਉਹਨਾਂ ਨੂੰ ਕੋਈ ਗਹਿਰੀ ਚੋਟ ਪਹੁੰਚੀ ਹੁੰਦੀ ਆ। ਸਹੀ ਗੱਲ ਆ, ਜਿਹੜੇ ਮਾੜੇ ਮੋਟੇ ਲੜਾਈ ਝਗੜਿਆਂ ਨੂੰ, ਕਿਸੇ ਦੀਆਂ ਕੁਛ ਕਹੀਆਂ ਗੱਲਾਂ ਨੂੰ ਗੁੱਸਾ ਨਹੀਂ ਕਰਦੇ ਹਨਾ, ਉਹਨਾਂ ਨੂੰ ਸਭ ਕੁਛ ਸਹਿਆ ਹੁੰਦਾ, ਉਹਨਾਂ ਨੂੰ ਸਭ ਕੁਛ ਪਤਾ ਹੁੰਦਾ ਇਹ ਗੱਲ।
ਉਹਨਾਂ ਨੇ ਔਖਾ ਸੌਖਾ ਟਾਈਮ ਸਾਰਾ ਦੇਖਿਆ ਹੁੰਦਾ। ਜ਼ਰੂਰ ਨਹੀਂ ਹੁੰਦਾ ਵੀ ਬੰਦਾ ਕਿਸੇ ਦੇ ਕਹੀਆਂ 'ਤੇ ਵੀ ਉਹਨਾਂ ਦੇ ਬਰਾਬਰ ਬਹਿਸ ਕਰੇ। ਅਤੇ ਚਲੋ ਬਾਕੀ ਆਪੋ ਆਪਦੀ ਸਮਝ ਹੁੰਦੀ ਹੈ ਕਿ। ਜ਼ਰੂਰ ਦੱਸਿਓ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅਤੇ ਕਿਸ ਤਰ੍ਹਾਂ ਦੇ ਤੁਹਾਨੂੰ ਹੈਡਿੰਗ ਲੱਗੀ, ਇਹਨਾਂ ਦੇ ਉੱਤੇ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਅਤੇ ਜੋ ਮੈਂ ਤੁਹਾਨੂੰ ਦੱਸਿਆ ਗਾ ਵੀ ਸਹੀ ਹੈ ਜਾਂ ਗਲਤ ਹੈ। ਬਾਕੀ ਜੀ ਇਹ ਨਾ ਆਪਣੇ ਬਾਈ ਨੇ ਦੁਕਾਨ ਦੇ ਸਾਰੇ ਆਪਣੇ ਪਿੱਛੇ ਬਰਾਂਡਾ ਬਣਿਆ ਹੋਇਆ, ਸਾਰੇ ਉਹਦੇ ਉੱਤੇ ਲੱਗੇ ਹੋਏ ਨੇਗੇ, ਲਿਖਵਾਏ ਨੇ ਇਹਨਾਂ ਨੇ। ਅਤੇ ਬਹੁਤ ਧਿਆਨਯੋਗ ਰੱਖਣ ਗੱਲਾਂ ਨੇ ਜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ ਇਹ ਹੈਡਿੰਗ ਪੜ੍ਹ ਕੇ। ਜੇ ਆਪਾਂ ਧਿਆਨ 'ਚ ਰੱਖੀਏ ਨਾ ਵੀ ਕੀ ਲਿਖਿਆ ਹੋਇਆ, ਆਪਾਂ ਨੂੰ ਸਮਝ ਵੀ ਆਪਣੇ ਆਪ ਹੀ ਆਉਂਦੀ ਹੈ ਵੀ ਇਹਦਾ ਮੀਨਿੰਗ ਕੀ ਬਣਦਾ ਹੈਗਾ। ਚਲੋ ਜੀ, ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪੂਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਆਪਾਂ ਹੋਰ ਨਵੀਂ ਵੀਡੀਓ ਲੈ ਕੇ।